ਵੇਖੋ, ਇਹਨਾਂ ਦੇ ਜਿਹੜਾ ਝੰਡਾ ਨਾ, ਉਹਦੇ ਵਿੱਚ ਨੀਲਾ ਤੇ ਜਿਹੜਾ ਵਾ ਉਹ ਪੀਲਾ ਰੰਗ ਆ ਆਮ ਆਦਮੀ ਪਾਰਟੀ ਦੇ ਵਿੱਚ। ਉਸ ਝੰਡੇ ਦੇ ਪੈਟਰਨ ਤੇ ਜਿਹੜੇ ਸਕੂਲਾਂ ਦੇ ਜਿਹੜੇ ਬਿਲਡਿੰਗ ਰੰਗ ਕੀਤੀ ਜਾ ਰਹੀ ਹੈ, ਤੇ ਨੈਚੁਰਲੀ ਫਿਰ ਪੁਆਇੰਟ ਤੇ ਫਿਰ ਉੱਠਣਾ ਹੀ ਉੱਠਣਾ ਨਾ ਉੱਥੇ। ਤੇ ਮੈਂ ਇਹ ਵੀ ਦੱਸ ਦਿਆਂ ਕਿ ਜਿਹੜੀ ਸਾਡੀ ਬੀਜੇਪੀ ਹੈ, ਜਿੰਨੀਆਂ ਸਟੇਟਾਂ ਦੀ ਸਰਕਾਰਾਂ, ਉਹਨਾਂ ਨੇ ਸਰਕਾਰੀ ਬਿਲਡਿੰਗਾਂ ਸਾਰੀਆਂ ਭਗਵੇ ਰੰਗ 'ਚ ਰੰਗ ਦਿੱਤੀਆਂ, ਸਾਰੀਆਂ ਬਿਲਡਿੰਗਾਂ, ਹਸਪੀਟਲ ਨੇ, ਸਕੂਲ ਨੇ, ਸਰਕਾਰੀ ਬਿਲਡਿੰਗ ਸਾਰੀਆਂ ਭਗਵੇ 'ਚ ਕਰਦੀਆਂ ਨਹੀਂ ਭਾਈ। ਭਗਵੇ ਕਰਨ ਦੇ ਨਾਲ ਲੋਕਾਂ ਦੀ ਵਿਚਾਰਧਾਰਾ ਨਹੀਂ ਬਦਲਣੀ। ਤੁਹਾਡੇ ਮਨ ਨੂੰ ਤਸੱਲੀ ਜ਼ਰੂਰ ਹੋ ਜਾਊਗੀ, ਉਹਨਾਂ ਦੇ ਮਨ ਨੂੰ ਤਸੱਲੀ ਹੋ ਜੂ ਵੀ ਅਸੀਂ ਭਗਵਾਕਰਨ ਕਰਤਾ ਸਾਰਾ ਜੀ। ਇਹਨਾਂ ਨੂੰ ਤਸੱਲੀ ਹੋ ਗਈ ਜੀ ਅਸੀਂ ਆਪਣੇ ਝੰਡੇ 'ਚ ਰੰਗ ਤੇ ਸਾਰੇ ਜੀ। ਇਹ ਹੁਣ ਜਿਹੜੀ ਸਰਕਾਰ ਕਹਿ ਰਹੀ ਆ ਵੀ ਇਹ ਤੇ ਮਾਹਿਰਾਂ ਦੀ ਰਾਏ ਦੇ ਮੁਤਾਬਕ ਵਧੀਆ ਰੰਗ ਕੀ ਲੱਗੀ, ਉਹਦੇ ਮੁਤਾਬਕ ਕੀਤਾ, ਅਸੀਂ ਝੰਡਾ ਆਪਣੇ ਤੇ ਝੰਡੇ ਮੁਤਾਬਕ ਕੀਤਾ ਹੀ ਨਹੀਂ। ਲੇਕਿਨ ਵਿਰੋਧੀਆਂ ਨੂੰ ਮੁੱਦਾ ਮਿਲ ਗਿਆ, ਵਿਰੋਧੀਆਂ ਨੇ ਮੁੱਦਾ ਚੁੱਕ ਕੇ ਤੇ ਉਹਦੇ ਤੇ ਟਿੱਪਣੀ ਕਰਨੀ ਲਾਜ਼ਮੀ ਸੀ, ਜਿਹੜੀ ਪ੍ਰਗਟ ਸਿੰਘ ਨੇ ਵੀ ਕੀਤੀ ਹੈ, ਇੱਕ ਮਿਸਟਰ ਕਾਲੂ ਨੇ ਵੀ ਕੀਤੀ ਆ, ਅਰਸ਼ਦੀਪ ਕਲੇਰ ਨੇ ਵੀ ਕੀਤੀ ਹੈ, ਜਿਹੜੇ ਅਕਾਲੀ ਦਲ ਦੇ ਬਾਦਲ ਦੇ ਜਿਹੜੇ ਹੈਗੇ ਨੇ ਬੁਲਾਰੇ ਉਹਨਾਂ ਵੀ ਕੀਤੀ ਹੈ ਵੀ ਇਹ ਗੰਧਲੀ ਸਿਆਸਤ ਕਰ ਰਹੇ ਨੇ, ਇਹ ਗਲਤ ਹੈ। ਪਹਿਲਾਂ ਤੁਸੀਂ ਆਮ ਆਦਮੀ ਕਾ ਆਮ ਆਦਮੀ ਕਲੀਨ ਕਰਤਾ ਆਪਣੀ ਆਮ ਆਦਮੀ ਪਾਰਟੀ ਦੇ ਨਾਂ ਤੇ, ਲੇਕਿਨ ਉਹ ਡਿਸਪੈਂਸਰੀ ਸੀ ਸਾਡੀਆਂ, ਬਹੁਤੀਆਂ ਸਾਡੀਆਂ ਡਿਸਪੈਂਸਰੀਆਂ ਸੀਗੀਆਂ। ਮੈਰੀਟੋਰੀਅਸ ਸਕੂਲ ਜਿਹੜੇ ਸੀ ਤੁਸੀਂ ਐਮੀਨੈਂਸ ਸਕੂਲ ਬਣਾਤੇ, ਨਵਾਂ ਤਾਂ ਕੁਝ ਕੀਤਾ ਹੀ ਨਾ ਹੀ ਬਦਲਿਆ ਨਾ। ਇਹ ਮਤ ਭੁੱਲੇ ਆਮ ਆਦਮੀ ਪਾਰਟੀ ਵੀ ਲੋਕਾਂ ਨੂੰ ਪਤਾ ਨਹੀਂ, ਲੋਕ ਪੰਜਾਬ ਦੇ, ਮੈਂ ਅੱਗੇ ਵੀ ਕਹਿੰਦਾ, ਸਿਆਸੀ ਤੌਰ ਤੇ ਬਹੁਤ ਅਵੇਅਰ ਨੇ। ਇਹ ਮਤ ਸੋਚਣ ਵੀ ਇਹੋ ਜਿਹੇ ਕੰਮ ਕਰਕੇ ਅਸੀਂ ਪਿਛਲੀ ਹਵਾ ਵਗਾ ਲਾਂਗੇ, ਐਤਕੀ ਹਵਾ ਵਗ ਨਹੀਂ ਵਗਣੀ। ਐਤਕੀ ਜਿਹੜੇ ਮੈਰਿਟ ਤੇ ਜਿਹੜੇ ਫੈਸਲੇ ਹੋਣੇ, ਅਮਲਾਂ ਤੇ ਨਿਬੇੜੇ ਹੋਣਗੇ ਐਤਕੀ, ਕਿਹਨੇ ਕੀ ਕੀਤਾ ਕਿਹਨੇ ਨਹੀਂ ਕੀਤਾ। ਹੁਣ ਕੱਲ੍ਹ ਵੇਖੋ ਪ੍ਰਧਾਨ ਮੰਤਰੀ ਸਾਹਿਬ ਦੀ ਫੇਰੀ ਆ ਰਹੇ ਨੇ, ਉਹ ਕੀ ਕੁਛ ਕਰਕੇ ਜਾਂਦੇ ਤੇ ਕੀ ਕੁਛ ਦੇ ਕੇ ਜਾਂਦੇ ਨੇ। ਜਿਹੜੀ ਸੰਧਵਾਂ ਸਾਹਿਬ ਨੇ ਚਿੱਠੀ ਲਿਖੀ ਆ ਉਹਦੇ ਤੇ ਕੋਈ ਅਸਰ ਹੁੰਦਾ ਕਿ ਨਹੀਂ ਹੁੰਦਾ। ਤੇ ਸਾਡੇ ਸਿੱਧੂ ਭਾਜੀ ਉਹ ਕੋਈ ਨਾ ਕੋਈ ਸ਼ੋਸ਼ਾ ਛੱਡ ਦਿੰਦੇ ਨੇ ਤੇ ਯੂਟਿਊਬ ਚੈਨਲਾਂ ਨੂੰ ਮੌਕਾ ਮਿਲ ਜਾਂਦਾ ਉੱਤੇ ਗੱਲ ਕਰਨਾ, ਲਓ ਸਿੱਧੂ ਨੇ ਆਹ ਕਰਤਾ, ਸਿੱਧੂ ਨੇ ਆਹ ਕਰਤਾ। ਸਿੱਧੂ ਸਾਹਿਬ ਕਹਿੰਦੇ ਮਤਲਬ ਪੜਾ ਤੋ ਹਮ ਸਾਰੇ ਬੰਦ ਹੋ ਗਏ, ਗੁਰੂ ਸਾਪੋਂ ਪੇ ਵੀ ਨੇਵਲੇ ਸੇ ਸੰਬੰਧ ਹੋ ਗਏ। ਕਿੱਡੀ ਵੱਡੀ ਗੱਲ ਕਹੀ ਵੀ ਇਸ ਵੇਲੇ ਸਭ ਚੋਰ ਉਚੱਕੇ ਰਲ ਚੁੱਕੇ ਨੇ, ਕੋਈ ਪੰਜਾਬ ਦਾ ਭਲਾ ਨਹੀਂ ਚਾਹੁੰਦਾ। ਤੇ ਸਿੱਧੂ ਸਾਹਿਬ ਭਲਾ ਤਾਂ ਤੁਸੀਂ ਵੀ ਨਹੀਂ ਸੀ ਕੀਤਾ, ਸੱਤ ਮਹੀਨੇ ਕਿਸੇ ਫਾਈਲ ਤੇ ਸਾਈਨ ਨਹੀਂ ਸੀ ਕੀਤੇ ਜਦੋਂ ਤੁਸੀਂ ਲੋਕਲ ਬਾਡੀ ਮਿਨਿਸਟਰ ਸੀਗੇ। ਆਪਣੀ ਪੀੜ੍ਹੀ ਤੇ ਸੋਟਾ ਫੇਰ ਲਓ ਤੁਸੀਂ ਥੋੜ੍ਹਾ ਜਿਹਾ।